ਰੋ ਨਾ, ਚਲੋ ਕੋਈ ਗੱਲ ਨਹੀਂ। ਕੀ ਨਾਮ ਭੈਣ, ਨਾਮ ਕੀ ਤੇਰਾ?
ਜੋਤੀ।
ਕੀ ਹੋਇਆ ਜੋਤੀ, ਪਿਤਾ ਜੀ ਨੂੰ ਕੀ ਹੋਇਆ ਫਿਰ?
ਪਤਾ ਨਹੀਂ, ਅਟੈਕ ਹੀ ਹੋ ਗਿਆ।
ਤੇ ਘਰੇ ਰਹਿੰਦੇ ਸੀ ਤੁਹਾਡੇ ਕੋਲ?
ਨਹੀਂ, ਇੱਥੇ ਰਹਿੰਦਾ ਸੀ, ਕਹਿੰਦਾ ਸੀ ਵੀ ਮੈਂ ਨੀ ਜਾਣਾ, ਕਦੇ ਮੁੰਡੇ ਕੋ ਕਦੇ ਚਲ ਜਾਣਾ, ਕਦੇ ਆ ਜਾਣਾ, ਬਸ।
ਕਿੰਨੀ ਦੇਰ ਤੋਂ ਘਰੋਂ ਬਾਹਰ ਰਹਿੰਦੇ ਸੀ?
2 ਸਾਲ ਹੋ ਗਏ, ਘਰ ਬਾਹਰ ਹੈ ਨਹੀਂ।
ਤੇ ਘਰ ਆਂਦੇ ਸੀ?
ਨਹੀਂ, ਘਰ ਬਾਹਰ ਹੈ ਨਹੀਂ ਇਹਨਾਂ ਦਾ ਕੋਈ ਵੀ ਹੈਗਾ।
ਤੇ ਤੁਹਾਡੇ ਕੋਲ ਨਹੀਂ ਰਹਿੰਦੇ? ਤੇ ਹੁਣ ਕਿੱਦਾਂ ਫਿਰ ਪਤਾ ਲੱਗਾ ਰਾਤ ਨੂੰ ਇਹਨਾਂ ਦੀ ਮੌਤ ਹੋਈ?
ਮੈਨੂੰ ਇੱਥੋਂ ਕਿਸੇ ਨੇ ਦੱਸਿਆ ਸੀ।
ਤੇ ਫਿਰ ਹੁਣ ਆਏ ਤੇ ਪਤਾ ਲੱਗਾ ਤੁਹਾਨੂੰ?
ਮੈਂ ਕੱਲ ਦੀ ਆਈ।
ਕੱਲ ਦੇ ਆਏ?
ਹਾਂ, ਕੱਲ ਦੇ 6 ਵਜੇ ਦਾ ਪੂਰਾ, ਮੈਂ ਕੱਲ ਦੀ ਆਈ ਹਾਂ।
ਤੇ ਇੱਥੇ ਹੀ ਬੈਠੇ ਹੋ ਕੱਲ ਦੇ? ਤੇ ਹੁਣ ਫਿਰ ਕਿਹਨੂੰ ਦੱਸਿਆ ਫਿਰ ਤੁਸੀਂ?
ਆਹ ਭੈਣ ਆਈ ਮੇਰੀ ਵੱਡੀ।
ਅੱਛਾ ਜੀ।
ਬਸ।
ਤੇ ਹੁਣ ਫਿਰ ਸੰਸਕਾਰ ਕਰਨ ਲੱਗੇ ਫਿਰ?
ਹਾਂ, ਲੱਗੇ ਕਰਨ।
ਕਿਹਾ ਬਟਾਲੇ 'ਚ ਕਿਸੇ ਨੂੰ ਕਿਹਾ ਇੱਥੇ ਆਉਣ ਵਾਸਤੇ, ਮਿਲੇ ਤੁਹਾਨੂੰ?
ਹਾਂ, ਆ ਸਾਰੇ ਭੈਣ ਭਰਾ ਜਿੱਥੇ ਰਹਿੰਦਾ ਉਹ ਸਾਰੇ ਨਾਲ ਭੈਣ ਭਰਾ।
ਸਰ, ਕੀ ਨਾਮ ਜੀ ਆਪਣਾ?
ਮੇਰਾ ਸੁਮਿਤ ਜੀ।
ਸੁਮਿਤ ਜੀ, ਇਹ ਇੱਕ ਬੋਡੀ ਜਿਹੜੀ ਲਾਸ਼ ਹੈ ਤੇ ਕਿੱਦਾਂ ਪਤਾ ਲੱਗਾ ਸੀ ਆਪਾਂ ਨੂੰ?
ਇਹ ਇੱਥੇ ਮਾਰਕੀਟ 'ਚ ਰਹਿੰਦਾ ਰਿਹਾ, ਇੱਥੇ ਸੌਂਦਾ ਰਿਹਾ ਵਾ ਤੇ ਕੱਲ ਸ਼ਾਮ ਨੂੰ ਡੈਥ ਹੋਈ ਆ ਤੇ ਮਾਰਕੀਟ ਵਾਲਿਆਂ ਨੇ ਸਹਾਰਾ ਕਲੱਬ ਵਾਲਿਆਂ ਨੂੰ ਗੱਡੀ ਮੰਗਾਈ। ਮਾਰਕੀਟ ਵਾਲਿਆਂ ਨੇ ਮੁੜ ਕੇ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਇਹਨਾਂ ਦੀ ਬੇਟੀਆਂ ਆਈਆਂ ਨੇ, ਉਹਨਾਂ ਨੂੰ ਦਿੱਤੇ ਵੀ ਚਲੋ ਸੰਸਕਾਰ ਹੋ ਜਾਵੇ।
ਭਾਜੀ, ਕਿਹੜੀ ਮਾਰਕੀਟ ਪੈਂਦੀ ਤੇ?
ਇਹ ਆਪਣੇ ਬਟਾਲਾ ਸਿੰਬਲ ਚੌਂਕ ਹੀ ਪੈਂਦਾ।
ਤੇ ਹੁਣ ਸੰਸਕਾਰ ਫਿਰ ਸਹਾਰਾ ਕਲੱਬ ਵੱਲੋਂ ਕੀਤਾ ਜਾ ਰਿਹਾ ਜੀ?
ਹਾਂ, ਸਹਾਰਾ ਕਲੱਬ ਵੱਲੋਂ। ਬਾਕੀ ਮਾਰਕੀਟ ਵਾਲਿਆਂ ਨੇ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਦਿੱਤੇ ਨੇ ਵੀ ਚਲੋ ਸੰਸਕਾਰ ਹੋ ਜਾਏਗਾ।
ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਰਤਨ ਬਟਵਾਲ ਜੀ, ਸਹਾਰਾ ਕਲੱਬ ਤੋਂ। ਸਵੇਰੇ ਸਹਾਰਾ ਕਲੱਬ ਦੇ ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਇਹ ਲਵਾਰਸ ਡੈੱਡ ਬੋਡੀ ਸੀ, ਜਿਨ੍ਹਾਂ ਦੀ ਕੋਈ ਰਾਤ ਠੰਡ ਕਾਰਨ ਜਾਂ ਕਿਸੇ ਕਾਰਨ ਮੌਤ ਹੋ ਗਈ ਹੈ, ਤੇ ਸਹਾਰਾ ਕਲੱਬ ਦੇ ਪ੍ਰਧਾਨ ਜੀ ਨੇ ਸਾਡੀ ਡਿਊਟੀ ਲਾਈ ਹੈ ਸਾਰਿਆਂ ਦੀ, ਸਾਰੀ ਟੀਮ ਦੀ, ਤੇ ਇਹਨਾਂ ਦਾ ਸੰਸਕਾਰ ਕਰਨ ਵਾਸਤੇ ਲੈ ਜਾ ਰਹੇ ਹਾਂ। ਉਹਨਾਂ ਦੀਆਂ ਬੇਟੀਆਂ ਤੇ ਉਹਨਾਂ ਦਾ ਬੇਟਾ ਇੱਕ, ਉਹ ਵੀ ਪਹੁੰਚ ਗਿਆ। ਉਹਨਾਂ ਨੂੰ ਨਾਲ ਲੈ ਕੇ ਤੇ ਕੁੜੀਆਂ ਦੇ ਸੰਸਕਾਰ ਕਰਨ ਵਾਸਤੇ ਜਾ ਰਹੇ ਹਾਂ ਜੀ।
ਭਾਜੀ, ਕਿੱਥੋਂ ਲਾਸ਼ ਕਵਰ ਕੀਤੀ ਜੀ ਇਹ?
ਇਹ ਬਟਾਲੇ ਦਾ ਸ਼ਾਸਤਰੀ ਨਗਰ ਹੈ ਜੀ, ਤੇ ਇਨਕਮ ਟੈਕਸ ਦੀ ਬਿਲਡਿੰਗ ਦੇ ਨਾਲ ਹੀ ਤੇ ਇੱਕ ਖੁੱਲ੍ਹਾ ਸ਼ਾਪਿੰਗ ਕੰਪਲੈਕਸ ਹੈ ਜੀ, ਜਿਹਦੇ ਵਿੱਚ ਉਹ ਬੰਦਾ ਅਕਸਰ ਹੀ ਸੌਂਦਾ ਸੀ ਤੇ ਦੁਕਾਨਾਂ ਵਾਲੇ ਹੀ ਉਹਨੂੰ ਰੋਟੀ ਪਾਣੀ, ਚਾਹ ਪਾਣੀ ਦੇ ਦਿੰਦੇ ਸੀ। ਤੇ ਮੇਰਾ ਖਿਆਲ ਸ਼ਾਇਦ ਦੁਕਾਨਾਂ ਵਾਲਿਆਂ ਨੇ ਹੀ, ਜਿਹੜੇ ਇੱਥੇ ਸ਼ਾਪਿੰਗ ਕੰਪਲੈਕਸ ਵਾਲੇ ਨੇ, ਉਹਨਾਂ ਹੀ ਫੋਨ ਕੀਤਾ ਜੀ।
ਤੇ ਘਰ ਦਾ ਕੋਈ ਜੀ ਪਹੁੰਚਿਆ ਇਹਨਾਂ ਦਾ?
ਇਹਨਾਂ ਦੀਆਂ ਬੇਟੀਆਂ ਨੇ ਜੀ ਤੇ ਇੱਕ ਬੇਟਾ ਹੈ, ਤੇ ਬੇਟਾ ਵੀ ਕੋਈ ਮੈਂਟਲੀ ਅਪਸੈਟ ਲੱਗਦਾ ਜੀ। ਤੇ ਸਹਾਰਾ ਕਲੱਬ ਤੇ ਤਤਪਰ ਹੀ ਰਹਿੰਦੀ ਜੀ, ਤੁਹਾਨੂੰ ਪਤਾ ਹੀ ਹੈ ਕਿ ਹਰ ਬੰਦੇ ਦੇ ਨਾਲ ਸੇਵਾ ਕਰਨ ਨੂੰ ਹਮੇਸ਼ਾ ਤਤਪਰ ਰਹਿੰਦੀ।
ਹੁਣ ਸੰਸਕਾਰ ਫਿਰ ਸਹਾਰਾ ਕਲੱਬ ਵੱਲੋਂ ਕੀਤਾ ਜਾ ਰਿਹਾ ਜੀ?
ਇਹ ਸੰਸਕਾਰ ਜਿਹੜਾ ਸਹਾਰਾ ਕਲੱਬ ਤੇ ਜਿਹੜੇ ਮਾਰਕੀਟ ਦੇ ਲੋਕ ਨੇ, ਉਹਨਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ।